ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਔਰ ਅੱਜ ਇੱਕ ਬਹੁਤ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਮਿਲਣੀ ਹੈ, ਈਜ਼ੀ ਰਜਿਸਟਰੀ, ਉਹਦੀ ਸ਼ੁਰੂਆਤ ਕਰਕੇ ਗਏ ਨੇ। ਔਰ ਜਿੰਨੇ ਵੀ ਅੰਦਰ ਜਿਹੜੇ ਰਜਿਸਟਰੀ ਕਰਾਉਣ ਵਾਲੇ ਮਿਲੇ ਮਾਨ ਸਾਹਿਬ ਨੂੰ, ਸਾਰੇ ਖੁਸ਼ ਸੀ। ਟੋਕਨ ਸਿਸਟਮ ਹੈ, ਹੁਣ ਇਹ ਨਹੀਂ ਕਿ ਕੋਈ ਵੀਆਈਪੀ ਆ ਕੇ ਪਹਿਲਾਂ ਰਜਿਸਟਰੀ ਕਰਾ ਲੂਗਾ, ਟੋਕਨ ਲੱਗਦਾ ਹੈ, ਟੋਕਨ ਵਾਈਜ਼ ਹੀ ਟਰਮ ਆਉਣੀ ਹੈ। ਸੋ ਇਹਦੇ ਨਾਲ ਆਮ ਲੋਕਾਂ ਨੂੰ ਰਾਹਤ ਮਿਲੂਗੀ ਤੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਨੂੰ ਇਹਦਾ ਫਾਇਦਾ ਹੋਣਾ।
ਰਹਿਣ ਵਾਲਾ। ਮੈਂ ਅੱਜ ਇੱਥੇ ਇੱਕ ਮਕਾਨ ਦੀ ਰਜਿਸਟਰੀ ਕਰਵਾਉਣ ਲਈ ਆਇਆ ਸੀਗਾ ਤੇ ਜੋ ਈਜ਼ੀ ਰਜਿਸਟਰੀ ਪ੍ਰੋਸੈਸ ਸੀਐਮ ਸਾਹਿਬ ਨੇ ਸ਼ੁਰੂ ਕੀਤਾ, ਇਹ ਬੜਾ ਵਧੀਆ ਪ੍ਰੋਸੈਸ ਹੈ। ਇਹਦੇ ਨਾਲ ਕੀ ਹੈ ਕਿ ਇੱਕ ਤਾਂ ਜਿਹੜਾ ਟਾਈਮ ਪੀਰੀਅਡ ਹੈ ਉਹ ਘੱਟ ਲੱਗਦਾ ਤੇ ਅੰਦਰੋਂ ਹੀ ਲਿਖਤ ਹੋ ਜਾਂਦੀ ਹੈ ਤੇ ਅੰਦਰੋਂ ਹੀ ਸਾਰੇ ਸਟਾਂਪ ਸਾਨੂੰ ਮਿਲ ਗਏ ਸੀਗੇ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਸਾਡਾ ਟਾਈਮ ਕੰਜ਼ੰਪਸ਼ਨ ਘਟਿਆ ਤੇ ਪਲੱਸ ਜਿਹੜੀ ਬਾਹਰ ਦੀ ਕਰਪਸ਼ਨ ਸੀਗੀ ਉਹਨੂੰ ਜ਼ਿਆਦਾ।
ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਖਾਸ ਤੌਰ ਤੇ ਆਏ ਤੇ ਜਿਹੜੀ ਈਜ਼ੀ ਰਜਿਸਟਰੀ, ਈ ਰਜਿਸਟਰੀ ਹੈ, ਉਹਦਾ ਅਫੀਸ਼ੀਅਲ ਲਾਂਚ ਕੀਤਾ। ਇਹ ਇੱਕ ਬੜੀ ਵਧੀਆ ਸਹੂਲਤ, ਇੱਕ ਬਹੁਤ ਵਧੀਆ ਉਪਰਾਲਾ ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਜਿਹਦੇ ਵਿੱਚ ਮਾਨ ਸਾਹਿਬ ਖੁਦ ਲੋਕਾਂ ਨੂੰ ਮਿਲ ਕੇ ਵੀ ਗਏ ਆ, ਜਿਹੜੇ ਲਾਈਨ 'ਚ ਬੈਠੇ ਸੀ ਕਰਾਉਣ ਵਾਸਤੇ ਤੇ ਜਿਨ੍ਹਾਂ ਨੇ ਕਰਵਾਏ ਆ, ਉਹਨਾਂ ਨੇ ਦੱਸਿਆ ਕਿ ਇੰਨਾ ਈਜ਼ੀ ਹੋ ਗਿਆ, ਟਾਈਮ ਵੀ ਨਹੀਂ ਲੱਗਦਾ ਤੇ ਕੋਈ ਰਿਸ਼ਵਤਖੋਰੀ ਦੇ ਜਿਹੜੇ ਕਈ ਵਾਰ ਇਲਜ਼ਾਮ ਲੱਗਦੇ ਆ, ਉਹ ਤੋਂ ਵੀ ਨਿਜਾਤ ਮਿਲੀ।
ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸ਼ਹੀਦਾਂ ਦੀ ਧਰਤੀ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਚ ਆਏ ਸੀ ਔਰ ਅੱਜ ਇੱਕ ਬਹੁਤ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਮਿਲਣੀ ਹੈ, ਈਜ਼ੀ ਰਜਿਸਟਰੀ, ਉਹਦੀ ਸ਼ੁਰੂਆਤ ਕਰਕੇ ਗਏ ਨੇ। ਔਰ ਜਿੰਨੇ ਵੀ ਅੰਦਰ ਜਿਹੜੇ ਰਜਿਸਟਰੀ ਕਰਾਉਣ ਵਾਲੇ ਮਿਲੇ ਮਾਨ ਸਾਹਿਬ ਨੂੰ, ਸਾਰੇ ਖੁਸ਼ ਸੀ। ਔਰ ਉਹਨਾਂ ਨੇ ਜਿਹੜੇ ਰਜਿਸਟਰੀ ਤੋਂ ਪਹਿਲਾਂ ਮੈਸੇਜ ਆਉਂਦੇ ਆ ਪ੍ਰਸ਼ਾਸਨ ਵੱਲੋਂ ਔਰ ਬਾਅਦ ਚ ਆਉਂਦੇ ਨੇ, ਉਹ ਸਾਰੇ ਦਿਖਾਏ। ਤੇ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਸਾਰਾ ਦਿਨ ਦੀ ਖੱਜਲ ਖੁਆਰੀ ਘਟ ਗਈ ਔਰ ਟੋਕਨ ਸਿਸਟਮ ਹੈ, ਹੁਣ ਇਹ ਨਹੀਂ ਕਿ ਕੋਈ ਵੀਆਈਪੀ ਆ ਕੇ ਪਹਿਲਾਂ ਰਜਿਸਟਰੀ ਕਰਾ ਲੂਗਾ, ਟੋਕਨ ਲੱਗਦਾ ਹੈ, ਟੋਕਨ ਵਾਈਜ਼ ਹੀ ਟਰਮ ਆਉਣੀ ਹੈ। ਸੋ ਇਹਦੇ ਨਾਲ ਆਮ ਲੋਕਾਂ ਨੂੰ ਰਾਹਤ ਮਿਲੂਗੀ ਤੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਨੂੰ ਇਹਦਾ ਫਾਇਦਾ ਹੋਣਾ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪਹੁੰਚੇ ਨੇ ਤੇ ਜਿਵੇਂ ਕਿ ਸਾਰਿਆਂ ਨੂੰ ਅਸੀਂ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸਾਰਾ ਕੰਮ ਜਿਹੜਾ ਸੁਖਾਲਾ ਕਰਾਂਗੇ, ਚਾਹੇ ਰਜਿਸਟਰੀ ਦਾ ਕੰਮ ਹੈ, ਚਾਹੇ ਕਿ ਹੋਰ ਕੰਮ ਨੇ, ਤੇ ਉਹਨੂੰ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਜਿਹੜਾ ਈਜ਼ੀ ਰਜਿਸਟਰੀ ਦਾ ਕੰਮ ਹੈ, ਇੱਥੋਂ ਸ਼ੁਰੂ ਕੀਤਾ ਗਿਆ ਫਤਿਹਗੜ੍ਹ ਸਾਹਿਬ ਤੋਂ। ਤੇ ਮਾਨ ਸਾਹਿਬ ਨੇ ਆਪ ਅੰਦਰ ਜਾ ਕੇ ਸਾਰਿਆਂ ਨਾਲ ਗੱਲਬਾਤ ਕੀਤੀ ਹੈ, ਚੈੱਕ ਕੀਤਾ ਤੇ ਸਾਰੇ ਲੋਕ ਪੂਰੀ ਤਰ੍ਹਾਂ ਦੇ ਨਾਲ ਸੰਤੁਸ਼ਟ ਨੇ, ਖੁਸ਼ ਨੇ। ਅਸੀਂ ਫੇਰ ਤੁਹਾਡੇ ਨਾਲ ਗੱਲ ਕਰਦੇ ਹਾਂ, ਆਪਣੀ ਜਿਹੜੀ ਪਹਿਲਾਂ ਆਪਣਾ ਵਾਅਦਾ ਦੁਹਰਾਉਂਦੇ ਹਾਂ ਕਿ ਜੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜੋ ਵਾਅਦਾ ਕਰਕੇ ਤੁਹਾਡੇ ਨਾਲ ਆਏ ਸੀ ਕਿ ਇਸ ਕੰਮ ਨੂੰ ਸੁਖਾਲਾ ਕਰਾਂਗੇ, ਈਜ਼ੀ ਕਰਾਂਗੇ, ਤੇ ਉਹ ਸਾਰਾ ਜਿਹੜਾ ਉਹ ਉਵੇਂ ਹੀ ਚੱਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸਹੂਲਤਾਂ ਜਿਹੜੀਆਂ ਨੇ ਬੜੇ ਸੌਖੇ ਤਰੀਕੇ ਨਾਲ ਲੋਕਾਂ ਤੱਕ ਮੁਹੱਈਆ ਕਰਾਈਆਂ ਜਾਣਗੀਆਂ, ਕਿਉਂਕਿ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੈ। ਤੇ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਹੜੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਧੰਨਵਾਦ।
ਅੱਜ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਤੇ ਸਾਡੇ ਜ਼ਿਲ੍ਹੇ ਦੇ ਅਸੀਂ ਤਿੰਨੋਂ ਐਮਐਲਏ, ਉਹਨਾਂ ਵੱਲੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਈਜ਼ੀ ਰਜਿਸਟਰੀ ਜਿਹੜੀ ਸਰਕਾਰ ਵੱਲੋਂ ਪ੍ਰਣਾਲੀ ਇੰਪਲੀਮੈਂਟ ਕੀਤੀ ਗਈ, ਉਹਦਾ ਸ਼ੁਭ ਮਹੂਰਤ ਕੀਤਾ ਗਿਆ। ਪਿਛਲੇ 2 ਮਹੀਨੇ ਤੋਂ ਇਹਦੀ ਡਰਾਈ ਰਨ ਹੈ ਜਿਹੜੀ ਉਹ ਲਗਭਗ ਸਾਰੀਆਂ ਤਹਿਸੀਲਾਂ ਦੇ ਵਿੱਚ ਚੱਲ ਰਹੀ ਸੀ। ਜੋ ਫੀਡਬੈਕ ਸਾਨੂੰ ਲੋਕਾਂ ਤੋਂ ਆ ਰਿਹਾ ਹੈ, ਉਹ ਇਹ ਹੈ ਕਿ ਲੋਕਾਂ ਦਾ ਰਜਿਸਟਰੀ ਦਾ ਜਿਹੜਾ ਕੰਮ ਹੈ ਬਹੁਤ ਸਿੰਪਲੀਫਾਈ ਹੋ ਗਿਆ। ਪਹਿਲਾਂ ਰਜਿਸਟਰੀ ਦੀ ਲੈਂਗੁਏਜ ਬੜੀ ਕੰਪਲਿਕੇਟਡ ਹੁੰਦੀ ਸੀ, ਲੋਕਾਂ ਨੂੰ, ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀ ਸੀ, ਕੁਝ ਮਾਹਰ ਲੋਕ ਹੀ ਪੜ੍ਹ ਸਕਦੇ ਸੀ। ਲੈਂਗੁਏਜ ਵੀ ਸਿੰਪਲੀਫਾਈ ਹੋਈ ਹੈ, ਪ੍ਰੋਸੈਸ ਵੀ ਸਿੰਪਲੀਫਾਈ ਹੋਇਆ ਹੈ ਤੇ ਰਜਿਸਟਰੀ ਲਿਖਾਉਣ ਵਾਸਤੇ ਇੱਕ ਸਰਕਾਰੀ ਮੈਕੈਨਿਜ਼ਮ ਹੈ, 500 ਰੁਪਏ ਦੀ ਫੀਸ ਪੇ ਕਰਕੇ ਕੋਈ ਵੀ ਆ ਕੇ ਸਰਕਾਰੀ ਤਰੀਕੇ ਨਾਲ ਰਜਿਸਟਰੀ ਲਿਖਾ ਲੈਂਦਾ। ਪਹਿਲਾਂ ਇਹ ਕੰਮ ਬੜੇ ਗੁੰਝਲਦਾਰ ਹੁੰਦੇ ਸੀ। ਮੈਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਾਰੇ ਸਾਡੇ ਸਿਟੀਜ਼ਨਸ ਨੇ ਜਿਹੜੇ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ-ਬਹੁਤ ਧੰਨਵਾਦ।
ਮੇਰਾ ਨਾਮ ਪੁਨੀਤ ਸਿੰਘ ਹੈ, ਮੈਂ ਫਤਿਹਗੜ੍ਹ ਸਾਹਿਬ ਦਾ ਹੀ ਰਹਿਣ ਵਾਲਾ। ਮੈਂ ਅੱਜ ਇੱਥੇ ਇੱਕ ਮਕਾਨ ਦੀ ਰਜਿਸਟਰੀ ਕਰਵਾਉਣ ਲਈ ਆਇਆ ਸੀਗਾ ਤੇ ਜੋ ਈਜ਼ੀ ਰਜਿਸਟਰੀ ਪ੍ਰੋਸੈਸ ਸੀਐਮ ਸਾਹਿਬ ਨੇ ਸ਼ੁਰੂ ਕੀਤਾ, ਇਹ ਬੜਾ ਵਧੀਆ ਪ੍ਰੋਸੈਸ ਹੈ। ਇਹਦੇ ਨਾਲ ਕੀ ਹੈ ਕਿ ਇੱਕ ਤਾਂ ਜਿਹੜਾ ਟਾਈਮ ਪੀਰੀਅਡ ਹੈ ਉਹ ਘੱਟ ਲੱਗਦਾ ਤੇ ਅੰਦਰੋਂ ਹੀ ਲਿਖਤ ਹੋ ਜਾਂਦੀ ਹੈ ਤੇ ਅੰਦਰੋਂ ਹੀ ਸਾਰੇ ਸਟਾਂਪ ਸਾਨੂੰ ਮਿਲ ਗਏ ਸੀਗੇ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਸਾਡਾ ਟਾਈਮ ਕੰਜ਼ੰਪਸ਼ਨ ਘਟਿਆ ਤੇ ਪਲੱਸ ਜਿਹੜੀ ਬਾਹਰ ਦੀ ਕਰਪਸ਼ਨ ਸੀਗੀ ਉਹਨੂੰ ਜ਼ਿਆਦਾ ਰੋਕ ਲੱਗੀ ਹੈ, ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ, ਅਗਰ ਮੈਂ ਤਾਂ ਆਭਾਰੀ ਹਾਂ ਸਰ ਦਾ ਕਿ ਸਰ ਐਵੇਂ ਦੇ ਸਟੈਪ ਹੋਰ ਲੈਣ ਤੇ ਬਾਹਰ ਦੀ ਕਰਪਸ਼ਨ ਰੁਕਣ ਜਿੰਨੀਆਂ ਵੀ ਹੋ ਸਕਦੀਆਂ।
ਸਰ, ਪਿਛਲੇ ਸਮੇਂ ਨਾਲੋਂ ਵਧੀਆ ਹੁਣ?
ਪਿਛਲੇ ਸਮੇਂ ਨਾਲੋਂ ਘਟੀਆਂ। ਸਰ ਦੇ ਟਾਈਮ ਦੇ ਵਿੱਚ ਤਾਂ ਜਿੰਨੀਆਂ ਵੀ ਕਰਪਸ਼ਨ ਪਹਿਲਾਂ ਸੀਗੀਆਂ, ਹੁਣ ਤਾਂ ਜਿਹੜੇ ਸਰ ਦੇ 4 ਸਾਲ ਹੋਏ ਨਾ, ਘਟੀਆਂ ਕਰਪਸ਼ਨ ਪਹਿਲਾਂ ਨਾਲੋਂ ਤਾਂ ਕਾਫੀ ਪ੍ਰੋਸੈਸ ਵਧੀਆ ਹੋ ਗਿਆ।
ਰਜਿਸਟਰੀ ਕਰਾਈਏ ਕਿੰਨਾ ਕੁ ਸਮਾਂ ਲੱਗਿਆ?
ਸਰ, ਮੈਂ ਹਾਰਡਲੀ ਮੈਨੂੰ ਐਂ ਲੱਗਦਾ ਕਿ 15-20, ਅੱਧਾ ਘੰਟਾ ਲੱਗਿਆ ਹੋਊਗਾ ਵੱਧ ਤੋਂ ਵੱਧ।
ਪਹਿਲਾਂ ਕਿੰਨਾ ਕਿੰਨਾ ਸਮਾਂ ਲੱਗਦਾ?
ਪਹਿਲਾਂ ਤਾਂ ਸਰ ਸਾਰਾ ਸਾਰਾ ਦਿਨ ਚਲੇ ਜਾਂਦਾ ਸੀਗਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਸਰ ਇਸ ਚੀਜ਼ ਦੇ ਲਈ ਮੈਂ ਕਿ ਐਵੇਂ ਦਾ ਪ੍ਰੋਸੈਸ ਉਹਨਾਂ ਨੇ ਸ਼ੁਰੂ ਕੀਤਾ, ਕਿਉਂਕਿ ਸਾਡੇ ਵਰਗੇ ਜਿਹੜੇ ਜੌਬ ਤੇ ਜਾਂਦੇ ਆ ਉਹਨਾਂ ਲਈ ਇਹ ਬੜਾ ਔਖਾ ਹੁੰਦਾ ਕਿ ਪੂਰੇ ਪੂਰੇ ਦਿਨ ਦੀ ਛੁੱਟੀ ਲੈ ਕੇ ਆਉਣਾ, ਫਿਰ ਪੂਰਾ ਦਿਨ ਖਰਾਬ ਕਰਨਾ, ਫਿਰ ਉੱਤੋਂ ਕਰਪਸ਼ਨ ਦੇ ਐਕਸਟਰਾ ਪੈਸੇ ਦੇਣੇ, ਇਹ ਕਰਵਾਉਣਾ, ਤਾਂ ਉਹਨੂੰ ਕੁਝ ਵੀ ਨਹੀਂ ਹੁੰਦਾ ਉਵੇਂ ਦਾ।